ਲੈ ਧੁੱਪ ਵੀ ਨਿਕਲੇ ਸੂਰਜ।
ਮੈਂ ਹੈ ਬੱਦਲ ਨਹੀਂ ਹੋਇਆ ਤੇ ਆਇਆ।
ਆ ਨਾ ਉਹ ਲਾ ਦੀ ਪੈਪ ਜਿਹਾ। ਇੱਕ ਆ ਬੈਠਾ ਦੇ ਭੈਣ, ਪਹਿਲਾਂ ਹੀ ਤੇੜ ਆਉਂਦੀ ਆ, ਪੁੱਤ ਉਰੇ ਨਾ ਰੱਖ ਪੈਰ।
ਪਾਣੀ ਛੱਡਦਾ ਧੱਕਾ ਮਾਰੀ ਜਾਂਦਾ।
ਹਾਂ ਆ ਦੇਖ ਲੈ, ਕੱਲਾ ਵਧੀਆ ਵਾ, ਟਿਕ ਕੇ ਨਾਲ ਨਹੀਂ ਭੈਣ ਜੋ ਸ਼ਰਾਰਤਾਂ ਕਰਦੇ ਆ ਇਕੱਠੇ ਹੋ ਕੇ। ਇਹ ਦੋ ਹਜ਼ਾਰ ਚੌਵੀ ਦੇ ਵਿੱਚ ਜੁਲਾਈ ਦੋ ਹਜ਼ਾਰ ਚੌਵੀ, ਤਰੀਕ ਕਿੰਨੀ ਹੋ ਗਈ ਅੱਜ?
ਮੈਂ ਵੀ ਦੇਖਿਆ ਸਾਲਾ ਪਾਣੀ ਆ ਤੇ ਨੀਵਾਂ ਇਹਨੇ ਬੱਟ ਲਾ ਵੀਹ ਪੱਚੀ ਪੱਚੀ।
ਜੁਲਾਈ ਮਹੀਨਾ ਚੱਲਦਾ, ਇਕੱਤੀ ਜੁਲਾਈ, ਅਗਸਤ ਆਉਣੇ ਵਾਲਾ ਹਨਾ। ਦੋ ਹਜ਼ਾਰ ਚੌਵੀ ਚ ਬੋਰ ਹੋ ਰਿਹਾ ਆਪਣੇ। ਇਹ ਬੋਰ ਹੈਗਾ ਆਪਣਾ ਦਸ inchi ਆ ਹਨਾ, ਦਸ inchi ਤੇ ਨੌ inchi ਪੈਪ ਪਾਉਂਗੇ, ਬਾਕੀ ਉਹ ਡਿਲੀਵਰੀ ਪੈ ਜਾਣੀ। ਲੋਰਿੰਗ
ਇੱਥੇ ਰੱਖ ਲੈ ਇਹਨਾਂ ਨੂੰ, ਜਿਹੜਾ ਉਹ ਖਿੱਚੀ ਹੁਣ ਤਾਂ ਆ ਖਿੱਚਣਾ ਆ ਚੱਕਰ ਲੱਗੇ ਜਾਂ ਚੱਕਦਾ ਹੁੰਦਾ ਚੱਕਦਾ। ਮੈਂ ਤੇਰੇ ਨਾਲ ਤੇ ਆਣਾ ਤਾਂ ਨਾ।
ਚਾਲ ਬੋਕੀ ਚੱਲੀ ਅੰਦਰ, ਬਹੁਤ ਭਾਰੀ। ਇਹ ਵੱਜਦੀ ਜਾ ਕੇ ਹਨਾ ਪਤਾਲ ਚ, ਪਤਾਲ ਲੋਕ ਚ।
ਉਹ ਤੇ ਉਹਨੇ ਜਨਰੇਟਰ ਲਾਇਆ ਵਾ ਪਿਆ ਕੋਈ
ਅੱਛਾ ਦੇਖਦਾ ਹੋਣਾ ਵੀ ਕੰਮ ਚੜੀ ਖੜੇ ਆ ਪਤਾਲ ਲੋਕ ਚ।
ਹਾਂ ਆ ਦੇਖਾ ਮਰ ਬੰਦਾ
ਥੱਲੇ ਨੂੰ ਜਾਣਾ ਇਹਨੇ, ਕੱਢ ਨਹੀਂ ਆਉਣਾ ਥੱਲੇ ਤੇ। ਹੁੱਕਾਂ ਜਾਨ ਨੂੰ ਇੱਧਰ ਪਾਉਣੀਆਂ, ਜਾਨ ਨੂੰ ਤਾਂ ਭੋਗ ਪੈ ਜਾਣਾ। ਆ ਦੇ ਦੇਖਿਆ ਕਿੰਨੀ ਥੱਲੇ ਛੇਤੀ ਗਿਆ।
ਉਹ ਕਰਨਾ ਇਹ ਉਹ ਕਰਨਾ
ਆਹੋ ਜਾਂ ਆਪਣਾ ਇਹ ਫਾਇਦਾ ਕੀ ਆ ਜਾਂ ਆਪਾਂ ਚੀਜ਼ ਲੈਣੀ ਆ ਬੰਦੇ ਤੇ।
ਇਹਨਾਂ ਕੋਈ ਕੋਲ ਆਪਣਾ ਨਾ ਬਾਹਰ ਬੋਰ ਤੇ ਟਰੱਕ ਕਰ ਆਪਣੇ ਪਾਣੀ ਪਾਣਾ ਹੀ ਵਧੀਆ ਹੋ ਜਾਂਦਾ।
ਹੈਂ
ਆਪਾਂ ਹੀ ਵਿੱਚ ਪਾਣਾ ਬੜਾ
ਨਹੀਂ ਨਹੀਂ ਐ ਤਾਂ ਉਹ ਕਰੂੰਗੇ ਸਿਸਟਮ ਵਿੱਚ ਉਹ ਲਾ ਦੇ ਹਨਾ, ਜਿਹਦੇ ਪਰ ਪੱਖਾ ਰੱਖ ਹੋ ਜਵੇ ਜਗਾੜ। ਜਿਵੇਂ ਉਹਨਾਂ ਨੇ ਰੱਖਿਆ ਹੋਇਆ, ਜੇ ਨੀਵਾਂ ਕਰਨਾ ਤਾਂ ਨੀਵਾਂ, ਜੇ ਉੱਪਰ ਚੱਕਣਾ ਉੱਪਰ ਚੱਕ ਲਓ।
ਉਧਰ ਗੇਰਾਂ ਵਾਲਾ ਹੀ ਕੰਮ ਆ, ਛੋਟਾ ਬੜਾ। ਲੈ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਦਰਵਾਜ਼ੇ ਦੇਖ ਲਾ ਕਿਆ ਕਰਦੇ ਆ ਹੈਂ। ਬਹੁਤ ਭਾਰੀ ਆ ਬੋਕੀ। ਬੋਕੀ ਉਹ ਇਹ
ਇਹ ਤਾਂ ਬੜਾ ਭਾਰਾ
ਕਿਵੇਂ ਜੀਰੀ ਚ?
ਪੂਰਾ ਪਰਾਂ ਸੱਟ ਦੇ।
ਹਾਂ,
ਖੜੇ ਨੂੰ ਕਰੇ ਉਹ ਆਪਣੇ ਕਿਹੜੀ ਕਰਦੇ ਉਹ ਉੱਥੇ ਫਸਾ ਦਿੰਦੇ ਨੇ ਐ ਢੇਰੀ ਹੋਈ ਵੀ
ਕਿਹੜੀ ਕਿ ਲਾ ਫਸਾਈ ਹੋਈ ਆ।
ਉਹ ਵੀ ਫਸਾ ਦੇ ਵਿੱਚ
ਅੱਛਾ, ਉੱਪਰ ਤੇ ਉਹ ਫਸਾ ਕੇ।
ਇਹਦੇ ਉੱਪਰ ਹੀ ਫਸਾ ਦਿੰਦੇ ਉਹ ਵੀ ਪਰੇ ਨਹੀਂ ਹੈਗੇ।
ਅੱਛਾ, ਦੇਖ ਲਾ ਪਿੱਛੇ ਥੱਲੇ ਕਿਵੇਂ ਸਿਸਟਮ ਉਹ ਕਰਿਆ ਹੋਇਆ ਹਨਾ, ਵੀ ਅੰਦਰ ਜਿਹੜਾ ਚਲੇ ਗਿਆ ਰੇਤਾ ਬਾਹਰ ਨਾ ਨਿਕਲੇ ਫਿਰ ਦੁਬਾਰਾ।
ਇੱਧਰ ਪਾਣੀ ਮਾਰ ਦੇਣਾ ਵਿੱਚ। ਉਹਨੇ ਆਪੇ ਕਰ ਰੇਤਾ ਹੇਠੋਂ ਪਈ ਜਾਏ, ਉੱਪਰ ਨਾ ਕੋਈ ਧੱਕ ਲਾਇਆ
ਉਹ ਬੋਕੀ ਚ ਉੱਪਰ ਥੱਲੇ ਹੋਈ ਜਾਣਾ ਇਹਨੇ। ਉਹ ਪੈਪ ਲਾਉਣਗੇ ਦੂਆ ਹੈ।
ਇਹ ਗੱਲ ਹੈ।
ਹੁਣ ਤਾਂ ਛੇਤੀ ਹੋ ਜਾ ਰਹੇ ਪੈਪ, ਹੁਣ ਤਾਂ ਕੜੋਚ ਦੇ ਕੇ ਜਾਂਦੇ ਆ ਅੰਦਰ ਨੂੰ।
ਟਰਾਲੀ ਦੇਖੋ ਨਾ।
ਆਹੀ ਖਾਸੀ ਮਹਿੰਗੀ ਹੋਣੀ ਆ ਹਨਾ, ਮਹਿੰਗੀ ਬਹੁਤ ਆ। ਇਹਨੂੰ ਟਾਂਕਾ ਵੀ ਲਵਾਉਣਾ ਪੈਂਦਾ। ਲਾਡੀ ਦਾ ਇੱਕ ਵਾਰੀ ਉਹ ਟਾਂਕਾ ਜਿਹਾ ਵੀ ਟੁੱਟ ਗਿਆ ਤਾਂ ਫਿਰ ਲਵਾ ਕੇ ਲਿਆਏ।
ਹਾਂ, ਇਹ ਤੈਨੂੰ ਦੱਸਾਂ, ਉਹ ਕੰਮ ਨਹੀਂ ਕਰਾਉਂਦਾ ਹੈਗਾ।
ਮੈਂ ਕਿਹਾ ਟਾਂਕਾ ਟੁੱਟ ਗਿਆ ਤਾਂ ਉਹ ਚੱਲ ਰਿਹਾ ਬਲੌਗ। ਮੈਂ ਇੱਕ ਵਾਰੀ ਉਹ ਟੁੱਟ ਗਿਆ ਤਾਂ ਉਹਦਾ, ਫਿਰ ਉਹ ਲਵਾ ਕੇ ਲਿਆਇਆ। ਇਹਨੂੰ ਲੱਗਦਾ ਵੀ ਮੈਂ ਕਹਿੰਦਾ ਤਾਂਬੇ ਦਾ ਕਾਹਦਾ, ਪਿੱਤਲ ਦਾ ਹਨਾ ਟਾਂਕਾ, ਵੈਲਡਿੰਗ ਇਹ ਹੁੰਦੀ ਆ।
ਤਾਂ ਤਾਂ ਵੈਲਡਿੰਗ ਹੋ ਜਾਂਦੀ ਹੈ, ਲੋਹਾ ਹੈ ਇਹ।
ਅੱਛਾ, ਆਵੇ ਆ ਨਾਰਮਲ ਵੀਡੀਓ ਨਾ, ਜਿਵੇਂ ਹੁਣ ਆਪਾਂ ਉਰੇ ਬੰਦੇ ਖਾਸੇ ਖੜੇ ਆ ਹਨਾ, ਜੇ ਆਪਾਂ ਨੇ ਵੀ ਉਹਨਾਂ ਦੀ ਸਾਰਿਆਂ ਦੀ ਨਹੀਂ ਆ ਰਹੀ, ਆਪਾਂ ਨੇ ਆ ਮਾਈਨਸ ਵਾਲਾ ਦੱਬ ਦੇਣਾ।
ਹਾਂ।
ਆ ਲੈ ਖਾਸਾ ਗੁੱਸਾ ਆ ਗਿਆ ਨਾ, ਆਹ ਨਾਰਮਲ ਆ ਗਿਆ।
ਹੂੰ।
ਆ ਉਰੇ ਤੇ ਜੇ ਪਿੱਛੇ ਜਾਣੀ ਕਿ ਦੂਰ ਚਲੇ ਜਾਣਾ, ਆਪਾਂ ਨੂੰ ਪਿੱਛੇ ਹਟਣ ਦੀ ਲੋੜ ਨਹੀਂ। ਜੇ ਪਿੱਛੇ ਕੰਧ ਆ, ਆਪਾਂ ਨੂੰ ਪਿੱਛੇ ਨਹੀਂ ਜਾਣਾ ਪੈਣਾ।
ਹਾਂ, ਇੱਥੇ ਆ।
ਕੰਧ ਦੇ ਪਿੱਛੇ ਤਾਂ ਜਾ ਨਹੀਂ ਸਕਦੇ, ਕਮਰਾ ਛੋਟਾ ਹੁੰਦਾ। ਆਪਾਂ ਨੇ ਆਹ ਮਾਈਨਸ ਉਹ ਕਰ ਦੇਣਾ ਪਿੱਛੇ ਵਾਲਾ, ਆ ਤੇ ਸਾਰਿਆਂ ਦੀ ਫੋਟੋ ਵੀਡੀਓ ਆ ਜਾਣੀ ਵਿੱਚ, ਜਾਣੀ ਕਿ ਜ਼ਿਆਦਾ ਏਰੀਆ ਆ ਜਾਂਦਾ, ਵਾਈਡ ਐਂਗਲ।
ਹੂੰ।